ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਕੁੜੀ ਦੁਆਰਾ ਦੱਸੀ ਗਈ ਆਪਣੀ ਜ਼ਿੰਦਗੀ ਦੀ ਕਹਾਣੀ ਆ। ਇੱਕ ਕੁੜੀ ਜਿਹਦਾ ਨਾਮ ਪ੍ਰੀਤ ਆ, ਉਹ ਦੱਸਦੀ ਆ ਕਿ ਜਦੋਂ ਮੈਂ ਸਕੂਲ ਦੇ ਵਿੱਚ ਪੜ੍ਹਦੀ ਸੀ ਤਾਂ ਮੇਰੀ ਭੈਣ ਨੇ ਕਾਲਜ ਖਤਮ ਕਰ ਲਿਆ ਸੀ। ਉਹਨਾਂ ਦੋਵਾਂ ਭੈਣਾਂ ਦਾ 4 ਸਾਲ ਦਾ ਅੰਤਰ ਸੀ ਏਜ ਦਾ। ਜਦੋਂ ਉਹਦੀ ਭੈਣ ਨੇ ਕਾਲਜ ਖਤਮ ਕੀਤਾ ਤਾਂ ਉਹਦੇ ਲਈ ਬਹੁਤ ਸੋਹਣੇ ਸੁਨੱਖੇ ਮੁੰਡੇ ਦਾ ਰਿਸ਼ਤਾ ਆਇਆ। ਮੁੰਡਾ ਸੋਹਣਾ ਸੁਨੱਖਾ ਵੀ ਸੀ ਤੇ ਘਰ ਪਰਿਵਾਰ ਵੀ ਬਹੁਤ ਜ਼ਿਆਦਾ ਵਧੀਆ ਸੀ, ਤਕੜੇ ਸੀ, ਪੈਸੇ ਵਾਲੇ ਸੀ। ਕਹਿੰਦੀ ਮੇਰੇ ਪਾਪਾ ਇੱਕ ਨਾਰਮਲ ਮੁਲਾਜ਼ਮ ਸੀ, ਜਿੱਦਾਂ ਆਪਣੇ ਆਮ ਮੱਧ ਵਰਗੀ ਪਰਿਵਾਰ ਹੁੰਦੇ ਆ। ਪਰ ਜਿਹੜੇ ਮੁੰਡੇ ਦਾ ਰਿਸ਼ਤਾ ਆਇਆ ਸੀ, ਉਹ ਮੁੰਡਾ ਤੇ ਉਹਦਾ ਪਰਿਵਾਰ ਸਾਡੇ ਨਾਲੋਂ ਕਾਫੀ ਅਮੀਰ ਸੀ। ਮੇਰੀ ਭੈਣ ਸੋਹਣੀ ਸੀ, ਇਸ ਲਈ ਉਹਨਾਂ ਨੇ ਮੇਰੀ ਭੈਣ ਦਾ ਮੰਗ ਕੇ ਰਿਸ਼ਤਾ ਲਿਆ ਸੀ। ਮੰਮੀ ਤਾਂ ਹਜੇ ਨਹੀਂ ਚਾਹੁੰਦੇ ਸੀ ਕਿ ਮੇਰੀ ਭੈਣ ਦਾ ਵਿਆਹ ਹੋਵੇ, ਕਿਉਂਕਿ ਉਹ ਚਾਹੁੰਦੀ ਸੀ ਕਿ ਅਸੀਂ ਦੋਨੋਂ ਭੈਣਾਂ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜੀਆਂ ਹੋਈਏ। ਪਰ ਮੇਰੇ ਪਾਪਾ ਨੇ ਕਿਹਾ ਕਿ ਛੋਟੀ ਕੁੜੀ ਹੈਗੀ ਆ, ਉਹ ਪੜ੍ਹ ਲੇਗੀ, ਵੱਡੀ ਨੂੰ ਜਦੋਂ ਪਰਿਵਾਰ ਵਧੀਆ ਮਿਲ ਰਿਹਾ, ਜੇ ਅੱਗੇ ਉਹਨਾਂ ਨੇ ਪੜ੍ਹਨਾ ਪੜ੍ਹਾਉਣਾ ਹੋਇਆ ਤਾਂ ਪੜ੍ਹਾ ਲੈਣਗੇ, ਅਦਰਵਾਈਜ਼ ਆਪਾਂ ਨੂੰ ਪੇਰੈਂਟਸ ਨੂੰ ਤਾਂ ਇਹੀ ਹੁੰਦਾ ਕਿ ਉਹਨਾਂ ਦੀਆਂ ਧੀਆਂ ਜਿਹੜੀਆਂ ਸਹੁਰੇ ਘਰ ਸੁਖੀ ਵਸਣ। ਮੇਰੀ ਮੰਮੀ ਨੂੰ ਇਹ ਗੱਲ ਫਿੱਟ ਆ ਗਈ ਤੇ ਮੇਰੀ ਭੈਣ ਦਾ ਰਿਸ਼ਤਾ ਕਰ ਦਿੱਤਾ। ਰਿਸ਼ਤੇ ਤੋਂ ਬਾਅਦ ਵਿਆਹ ਹੋ ਗਿਆ। ਮੇਰੀ ਭੈਣ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ। ਸਹੁਰੇ ਘਰ ਮੇਰੀ ਭੈਣ ਨੂੰ ਰਾਣੀਆਂ ਦੀ ਤਰ੍ਹਾਂ ਰੱਖਿਆ ਗਿਆ। ਮੇਰਾ ਜੀਜਾ, ਜਿਹਦਾ ਨਾਮ ਜੱਗੀ ਸੀ, ਉਹ ਮੇਰੀ ਭੈਣ ਨੂੰ ਫੁੱਲਾਂ ਵਾਂਗੂ ਰੱਖਦਾ ਸੀ ਤੇ ਮੇਰੀ ਭੈਣ ਦੇ ਸੱਸ ਤੇ ਸਹੁਰਾ ਬਹੁਤ ਹੀ ਜ਼ਿਆਦਾ ਨਰਮ ਸੁਭਾਅ ਦੇ ਮਾਲਕ ਸੀ। ਮੇਰੇ ਜੀਜੇ ਨੂੰ ਕਾਫੀ ਜ਼ਮੀਨ ਆਉਂਦੀ ਸੀ, ਪੜ੍ਹਿਆ ਲਿਖਿਆ ਬਹੁਤ ਸੀ ਤੇ ਉਹ ਨੌਕਰੀ ਵੀ ਕਰਦਾ ਸੀ। ਉਹਨਾਂ ਦੀ ਜ਼ਿੰਦਗੀ ਬਹੁਤ ਸੋਹਣੀ ਗੁਜ਼ਰ ਰਹੀ ਸੀ। ਮੇਰੀ ਭੈਣ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਹਨੂੰ ਇੰਨਾ ਚੰਗਾ ਤੇ ਇੰਨਾ ਸਿਆਣਾ ਪਤੀ ਮਿਲੂਗਾ। 2 ਸਾਲ ਬਾਅਦ ਮੇਰੀ ਭੈਣ ਦੀ ਕੁੱਖੋਂ ਇੱਕ ਬਹੁਤ ਪਿਆਰੀ ਬੇਟੀ ਦਾ ਜਨਮ ਹੋਇਆ। ਬੇਟੀ ਦਾ ਨਾਮ ਪਰੀ ਸੀ। ਪਰੀ ਦੇ ਜਨਮ ਲੈਂਦਿਆਂ ਜਦੋਂ ਸਾਨੂੰ ਖਬਰ ਮਿਲੀ ਤਾਂ ਅਸੀਂ ਸਾਰਾ ਪਰਿਵਾਰ ਹਸਪੀਟਲ ਦੇ ਵਿੱਚ ਗਏ। ਪਰੀ ਨੂੰ ਵੇਖ ਕੇ ਮੈਂ ਉਹਨੂੰ ਗੋਦੀ ਦੇ ਵਿੱਚ ਉਠਾਇਆ ਤੇ ਮੈਂ ਉਹਨੂੰ ਬਹੁਤ ਜ਼ਿਆਦਾ ਪਿਆਰ ਕੀਤਾ। ਮੈਂ ਵੀ ਕਾਲਜ ਸ਼ੁਰੂ ਕਰ ਲਿਆ ਸੀ, ਪਰ ਮੈਨੂੰ ਆਪਣੀ ਭਾਣਜੀ ਪਰੀ ਨਾਲ ਬਹੁਤ ਜ਼ਿਆਦਾ ਲਗਾਵ ਸੀ। ਥੋੜ੍ਹੇ ਦਿਨਾਂ ਬਾਅਦ ਮੈਂ ਆਪਣੀ ਭੈਣ ਨੂੰ ਮਿਲਣ ਚਲੀ ਜਾਂਦੀ। ਜੇ ਮੇਰੇ ਤੋਂ ਨਾ ਜਾਇਆ ਜਾਂਦਾ ਤਾਂ ਮੈਂ ਆਪਣੇ ਜੀਜਾ ਜੀ ਨੂੰ ਫੋਨ ਕਰ ਦਿੰਦੀ ਕਿ ਜੀਜਾ ਜੀ, ਮੈਨੂੰ ਪਰੀ ਨੂੰ ਮਿਲਾ ਕੇ ਲੈ ਜਾਓ। ਮੇਰੇ ਜੀਜਾ ਜੀ ਨੇ ਕਦੇ ਮਨਾ ਨਹੀਂ ਕੀਤਾ ਸੀ। ਉਹ ਮੇਰੀ ਭੈਣ ਨੂੰ ਮਿਲਾਉਣ ਆ ਜਾਂਦੇ ਸਾਡੇ ਮੇਰੇ ਪੇਕੇ ਘਰ। ਮੈਂ ਆਪਣੀ ਭਾਣਜੀ ਪਰੀ ਨੂੰ ਜਾਨ ਤੋਂ ਵੱਧ ਪਿਆਰ ਕਰਦੀ ਸੀ। ਇੱਕ ਸਾਲ ਬਾਅਦ ਫਿਰ ਮੇਰੀ ਭੈਣ ਦੀ ਕੁੱਖ ਹਰੀ ਹੋਈ। ਇਸ ਵਾਰ ਮੇਰੀ ਮਾਂ ਨੂੰ ਸੀ ਕਿ ਮੇਰੀ ਭੈਣ ਦੇ ਬੇਟਾ ਹੋਵੇ। ਔਰਤਾਂ ਨੂੰ ਹੁੰਦਾ ਹੀ ਆ, ਭਾਵੇਂ ਅਮੀਰ ਘਰਾਣੇ ਦੀਆਂ ਹੋਣ, ਭਾਵੇਂ ਮੱਧ ਵਰਗੀ ਪਰਿਵਾਰ ਦੀਆਂ ਹੋਣ, ਸਾਰੀਆਂ ਔਰਤਾਂ ਦੇ ਮਨ ਵਿੱਚ ਇਹ ਲਾਲਸਾ ਹੁੰਦੀ ਆ ਕਿ ਉਹਨਾਂ ਦੀ ਔਲਾਦ ਦੇ ਧੀ ਤੇ ਪੁੱਤ ਜ਼ਰੂਰ ਹੋਣ।
ਸਾਰਿਆਂ ਨੇ ਅਰਦਾਸਾਂ ਕੀਤੀਆਂ। ਜਦੋਂ ਮੇਰੀ ਭੈਣ ਦੀ ਡਿਲੀਵਰੀ ਦਾ ਸਮਾਂ ਆਇਆ ਤਾਂ ਮੇਰੀ ਭੈਣ ਦੀ ਤੇ ਉਹਦੇ ਬੱਚੇ ਦੀ ਮੌਤ ਹੋ ਗਈ। ਘਰ ਦੇ ਵਿੱਚ ਕੋਹਰਾਮ ਮੱਚ ਗਿਆ। ਸਾਡੇ ਲਈ ਇਹ ਸਦਮਾ ਨਾ ਬਰਦਾਸ਼ਤ ਕਰਨ ਦੇ ਯੋਗ ਸੀ। ਮੇਰੀ ਛੋਟੀ ਜਿਹੀ ਭਾਣਜੀ ਪਰੀ, ਜਿਹਨੂੰ ਮੈਂ ਦਿਨ ਰਾਤ ਚੁੱਕਦੀ ਸੀ, ਉਹ ਹੁਣ ਮੇਰੇ ਕੋਲ ਹੀ ਰਹਿੰਦੀ, ਕਿਉਂਕਿ ਪਰਿਵਾਰ ਦੇ ਮੈਂਬਰਾਂ ਦਾ ਸਦਮੇ ਦੇ ਵਿੱਚ ਬੁਰਾ ਹਾਲ ਸੀ। ਮੈਨੂੰ ਵੀ ਆਪਣੀ ਭੈਣ ਦੇ ਮੌਤ ਦਾ ਬਹੁਤ ਸਦਮਾ ਲੱਗਿਆ। ਸਾਨੂੰ ਸਾਰੇ ਪਰਿਵਾਰ ਨੂੰ ਇਹ ਗੱਲ ਦਾ ਬਹੁਤ ਦੁੱਖ ਹੋਇਆ ਕਿ ਪਰਮਾਤਮਾ ਨੇ ਇਹ ਕੀ ਕਰਤਾ, ਕਿਉਂਕਿ ਵੈਸੇ ਉਹਨੂੰ ਕੋਈ ਦੁੱਖ ਨਹੀਂ ਸੀ, ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਸੀ। ਸਾਰਿਆਂ ਤੋਂ ਜ਼ਿਆਦਾ ਦੁੱਖ ਮੈਨੂੰ ਆਪਣੇ ਜੀਜਾ ਜੀ ਵੱਲ ਵੇਖ ਕੇ ਆਉਂਦਾ। ਮੇਰੀ ਭੈਣ ਦੇ ਸੱਸ ਸਹੁਰਾ ਆਪਣੀ ਪੋਤੀ ਨੂੰ ਲੈਣ ਆਏ, ਪਰ ਉਹ ਉਹਨਾਂ ਦੇ ਨਾਲ ਗਈ ਨਹੀਂ। ਉਸ ਤੋਂ ਬਾਅਦ ਮੇਰੇ ਜੀਜਾ ਜੀ ਆਪਣੀ ਬੇਟੀ ਨੂੰ ਲੈਣ ਆਏ, ਪਰ ਜਦੋਂ ਵੀ ਉਹਨੂੰ ਕੋਈ ਲੈਣ ਆਉਂਦਾ ਸੀ ਤਾਂ ਉਹ ਮੇਰੀ ਕੁੱਛੜ ਦੇ ਵਿੱਚ ਵੜ ਜਾਂਦੀ ਸੀ। ਉਹ ਬਹੁਤ ਛੋਟੀ ਸੀ ਤੇ ਉਹ ਮੇਰੇ ਬਿਨਾਂ ਰਹਿੰਦੀ ਨਹੀਂ ਸੀ। ਸਾਰੇ ਰਿਸ਼ਤੇਦਾਰਾਂ ਨੂੰ ਵੀ ਇਹ ਪਤਾ ਲੱਗ ਚੁੱਕਿਆ ਸੀ ਕਿ ਰਾਣੀ ਦੇ ਜਾਣ ਬਾਅਦ ਇਹਨੂੰ ਪ੍ਰੀਤ ਹੀ ਆਪਣੀ ਮਾਂ ਲੱਗਦੀ ਆ। ਤੇ ਰਿਸ਼ਤੇਦਾਰਾਂ ਦੇ ਕਹਿਣ ਤੇ ਤੇ ਮੇਰੀ ਭੈਣ ਦੇ ਸੱਸ ਸਹੁਰੇ ਦੇ ਕਹਿਣ ਤੇ ਮੇਰੇ ਪਾਪਾ ਨੇ ਮੇਰਾ ਰਿਸ਼ਤਾ ਮੇਰੇ ਜੀਜਾ ਜੀ ਨਾਲ ਕਰਤਾ। ਇਹ ਰਿਸ਼ਤਾ ਮੇਰੀ ਸਹਿਮਤੀ ਨਾਲ ਹੋਇਆ ਸੀ। ਮੇਰੇ ਤੋਂ ਪੁੱਛਿਆ ਗਿਆ, ਮੈਨੂੰ 2 ਦਿਨ ਦਾ ਸਮਾਂ ਦਿੱਤਾ ਗਿਆ ਸੋਚਣ ਲਈ। ਮੈਂ 2 ਦਿਨ ਸੋਚਿਆ ਤੇ ਸੋਚਣ ਤੋਂ ਬਾਅਦ ਮੈਂ ਆਪਣੇ ਮਾਤਾ ਪਿਤਾ ਦੇ ਫੈਸਲੇ ਨੂੰ ਮਨਜ਼ੂਰ ਕਰ ਲਿਆ। ਮੇਰੀ ਮਾਂ ਨੇ ਮੈਨੂੰ ਕਿਹਾ ਕਿ ਧੀਏ, ਤੂੰ MBA ਕਰ ਰਹੀ ਆ, ਤੇਰਾ ਸੁਪਨਾ ਸੀ MBA ਕਰਨਾ, ਜੇ ਤੂੰ ਚਾਹੇ ਤਾਂ ਤੂੰ ਇਸ ਰਿਸ਼ਤੇ ਨੂੰ ਜਵਾਬ ਦੇ ਸਕਦੀ ਆ। ਜਦੋਂ ਮੈਂ ਆਪਣੇ ਜੀਜਾ ਜੀ ਨਾਲ ਆਪਣੀ ਪੜ੍ਹਾਈ ਬਾਰੇ ਗੱਲ ਕੀਤੀ ਤਾਂ ਉਹਨੇ ਮੈਨੂੰ ਕਿਹਾ ਕਿ ਪ੍ਰੀਤ, ਇਸ ਪਰੀ ਦੇ ਕਰਕੇ ਮੈਨੂੰ ਤੇਰੇ ਨਾਲ ਵਿਆਹ ਕਰਾਉਣਾ ਪੈ ਰਿਹਾ। ਮੈਂ ਤੈਨੂੰ ਹਮੇਸ਼ਾ ਆਪਣੀਆਂ ਧੀਆਂ ਵਰਗੀ ਸਮਝਦਾ ਸੀ, ਪਰ ਪਰੀ ਤੇਰੇ ਬਿਨਾਂ ਨਹੀਂ ਰਹਿੰਦੀ ਤੇ ਅਸੀਂ ਪਰੀ ਬਿਨਾਂ ਨਹੀਂ ਰਹਿ ਸਕਦੇ। ਇਸੇ ਲਈ ਤੈਨੂੰ ਸਾਡੇ ਘਰ ਆ ਕੇ ਰਹਿਣਾ ਪਊਗਾ ਮੇਰੀ ਪਤਨੀ ਬਣ ਕੇ। ਪਰ ਮੈਂ ਤੇਰੇ ਨਾਲ ਵਾਅਦਾ ਕਰਦਾ ਕਿ ਜੋ ਤੇਰੇ ਸੁਪਨੇ ਆ ਉਹ ਸਾਰੇ ਪੂਰੇ ਹੋਣਗੇ। ਮੈਂ ਤੈਨੂੰ ਕਦੇ ਵੀ ਕਿਸੇ ਗੱਲ ਤੋਂ ਨਹੀਂ ਰੋਕਾਂਗਾ। ਮੇਰਾ ਵਿਆਹ ਹੋ ਗਿਆ। ਮੈਂ ਵਿਆਹ ਕੇ ਆਪਣੇ ਜੀਜਾ ਜੀ ਦੀ ਪਤਨੀ ਬਣ ਕੇ ਆਪਣੇ ਸਹੁਰੇ ਘਰ ਚਲੀ ਗਈ। ਮੇਰੇ ਸੱਸ ਸਹੁਰਾ ਮੈਨੂੰ ਬਹੁਤ ਪਿਆਰ ਕਰਦੇ, ਪਰ ਮੈਨੂੰ ਸਿਰਫ ਇੱਕ ਗੱਲ ਦਾ ਦੁੱਖ ਸੀ ਕਿ ਮੇਰੇ ਪਤੀ ਮੈਨੂੰ ਪਿਆਰ ਨਹੀਂ ਕਰਦੇ ਸੀ। ਉਹਨਾਂ ਨੇ ਮੈਨੂੰ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਕਿ ਪ੍ਰੀਤ, ਤੇਰੇ ਨਾਲ ਵਿਆਹ ਕਰਵਾਉਣਾ ਮੇਰੀ ਮਜਬੂਰੀ ਸੀ, ਪਰੀ ਕਰਕੇ ਮੈਂ ਤੇਰੇ ਨਾਲ ਵਿਆਹ ਕਰਵਾਇਆ, ਪਰ ਰਾਣੀ ਦੀ ਜਗ੍ਹਾ ਮੈਂ ਤੈਨੂੰ ਨਹੀਂ ਦੇ ਸਕਦਾ। ਆਪਣੇ ਪਤੀ ਦੀ ਇਹ ਗੱਲ ਸੁਣ ਕੇ ਥੋੜ੍ਹਾ ਬੁਰਾ ਲੱਗਿਆ, ਪਰ ਮੈਂ ਸੋਚਿਆ ਕਿ ਮੇਰੇ ਪਤੀ ਆਪਣੀ ਜਗ੍ਹਾ ਤੇ ਸਹੀ ਨੇ, ਕਿਉਂਕਿ ਉਹਨਾਂ ਨੇ ਹਮੇਸ਼ਾ ਮੈਨੂੰ ਆਪਣੀਆਂ ਧੀਆਂ ਦੀ ਤਰ੍ਹਾਂ ਰੱਖਿਆ। ਮੇਰੀ ਭੈਣ ਦਾ ਪਿਆਰ ਮੇਰੇ ਜੀਜਾ ਜੀ ਨਾਲ ਇੰਨਾ ਸੀ ਕਿ ਉਹ ਮੇਰੀ ਭੈਣ ਨੂੰ ਭੁੱਲ ਨਹੀਂ ਸਕੇ ਸੀ, ਕਿਉਂਕਿ ਮੇਰੀ ਭੈਣ ਨੂੰ ਤਾਂ ਅਸੀਂ ਵੀ ਨਹੀਂ ਸੀ ਭੁੱਲ ਸਕੇ। ਮੈਂ ਕੋਈ ਸ਼ਿਕਵਾ ਨਾ ਕੀਤਾ, ਮੈਂ ਆਪਣੇ ਪਤੀ ਦਾ ਇੰਤਜ਼ਾਰ ਕੀਤਾ। 1 ਸਾਲ ਦੇ ਵਿੱਚ ਮੈਂ ਆਪਣੇ ਪਤੀ ਦਾ ਦਿਲ ਜਿੱਤਣ ਦੇ ਵਿੱਚ ਕਾਮਯਾਬ ਹੋ ਗਈ।
ਭਾਵੇਂ ਕਿ ਮੇਰੇ ਪਤੀ ਮੇਰੇ ਨਾਲ ਰਹਿੰਦੇ ਸੀ, ਅਸੀਂ ਇੱਕ ਕਮਰੇ ਦੇ ਵਿੱਚ ਰਹਿੰਦੇ ਸੀ, ਪਰ ਫਿਰ ਵੀ ਉਹ ਹਰ ਸਮੇਂ ਰਾਣੀ ਨੂੰ ਯਾਦ ਕਰਦੇ ਰਹਿੰਦੇ ਸੀ। ਸਾਡੇ ਬੈੱਡਰੂਮ ਦੇ ਵਿੱਚ ਮੇਰੀ ਭੈਣ ਦੀਆਂ ਕਾਫੀ ਤਸਵੀਰਾਂ ਲੱਗੀਆਂ ਹੋਈਆਂ ਸੀ। ਜਦੋਂ ਵੀ ਅਸੀਂ ਖਾਣਾ ਖਾਂਦੇ, ਮੇਰਾ ਪਤੀ ਖਾਣਾ ਖਾਂਦਾ ਤਾਂ ਉਹ ਮੇਰੀ ਭੈਣ ਦੀਆਂ ਤਸਵੀਰਾਂ ਵੱਲ ਵੇਖਦਾ ਰਹਿੰਦਾ। ਜਦੋਂ ਵੀ ਉਹ ਮੇਰੇ ਨਾਲ ਕਦੇ ਖੁੱਲ੍ਹ ਕੇ ਗੱਲਾਂ ਕਰਦਾ ਤਾਂ ਉਹ ਮੇਰੀ ਭੈਣ ਦੀਆਂ ਹੀ ਗੱਲਾਂ ਕਰਦਾ, ਜਿਸ ਕਰਕੇ ਮੈਨੂੰ ਆਪਣੀ ਭੈਣ ਨਾਲ ਜੈਲਸੀ ਹੋਣ ਲੱਗ ਗਈ ਸੀ। ਉਹ ਆਪਣੀ ਧੀ ਪਰੀ ਨਾਲ ਜਦੋਂ ਵੀ ਗੱਲ ਕਰਦਾ ਤਾਂ ਉਹਦੀ ਗੁਜ਼ਰੀ ਹੋਈ ਮਾਂ ਦੀਆਂ ਗੱਲਾਂ ਕਰਦਾ। ਮੈਨੂੰ ਇਹ ਲੱਗਣ ਲੱਗ ਗਿਆ ਕਿ ਮੈਂ ਇਸ ਘਰ ਦੇ ਵਿੱਚ ਸਿਰਫ ਇੱਕ ਆਇਆ ਬਣ ਕੇ ਆਈ ਹਾਂ, ਮੈਨੂੰ ਪਤਨੀ ਹੋਣ ਦਾ ਹੱਕ ਨਹੀਂ ਸੀ ਮਿਲ ਰਿਹਾ। ਮੈਨੂੰ ਸ਼ਿਕਵਾ ਸੀ ਆਪਣੇ ਪਤੀ ਨਾਲ। ਮੈਂ ਉਹਨੂੰ ਕਈ ਵਾਰ ਕਹਿ ਚੁੱਕੀ ਸੀ ਕਿ ਮੈਂ ਸਮਝਦੀ ਹਾਂ ਤੁਹਾਡੀ ਸਥਿਤੀ, ਪਰ ਇੱਕ ਸਾਲ ਹੋ ਗਿਆ ਤੁਸੀਂ ਮੈਨੂੰ ਆਪਣੀ ਪਤਨੀ ਦੇ ਰੂਪ ਦੇ ਵਿੱਚ ਸਵੀਕਾਰ ਨਹੀਂ ਕੀਤਾ, ਵੀ ਇਸ ਤਰ੍ਹਾਂ ਤਾਂ ਫਿਰ ਮੈਂ ਵੀ ਕਿਵੇਂ ਜ਼ਿੰਦਗੀ ਕੱਢੂੰ। ਮੇਰੇ ਪਤੀ ਨੇ ਮੈਨੂੰ ਕਿਹਾ ਕਿ ਤੂੰ ਮੈਨੂੰ ਥੋੜ੍ਹਾ ਸਮਾਂ ਹੋਰ ਦੇ, ਮੈਨੂੰ ਰਾਣੀ ਦੀਆਂ ਯਾਦਾਂ ਦੇ ਵਿੱਚੋਂ ਨਿਕਲਣ ਦੇ, ਮੈਂ ਨਹੀਂ ਚਾਹੁੰਦਾ ਕਿ ਮੈਂ ਤੈਨੂੰ ਅੱਧਾ ਅਧੂਰਾ ਮਿਲਾਂ। ਪਰ ਰਾਣੀ ਦੀਆਂ ਯਾਦਾਂ ਨੂੰ ਮੇਰੇ ਜੀਜਾ ਜੀ ਦੇ ਦਿਮਾਗ ਦੇ ਵਿੱਚੋਂ ਕੱਢਣਾ ਨਾਮੁਮਕਿਨ ਸੀ। ਜੇ ਰਾਣੀ ਦੇ ਰਿਸ਼ਤੇ ਦੇ ਤੌਰ 'ਤੇ ਵੇਖਾਂ ਤਾਂ ਉਹ ਮੇਰੇ ਜੀਜਾ ਜੀ ਸੀ, ਪਰ ਜਦੋਂ ਮੈਂ ਆਪਣੇ ਰਿਸ਼ਤੇ ਵੱਲੋਂ ਵੇਖਾਂ ਤਾਂ ਉਹ ਮੇਰੇ ਪਤੀ ਸੀ। ਜਦੋਂ ਵੀ ਮੈਂ ਇਹਨਾਂ ਦੋਨਾਂ ਰਿਸ਼ਤਿਆਂ ਨੂੰ ਕੰਪੇਅਰ ਕਰਦੀ ਸੀ ਤਾਂ ਮੇਰਾ ਦਿਮਾਗ ਫਟਣ ਵਾਲਾ ਹੋ ਜਾਂਦਾ ਸੀ। ਮੈਂ ਆਪਣੇ ਪਤੀ ਨੂੰ ਕਿਹਾ ਕਿ ਮੈਂ ਆਪਣਾ ਬੱਚਾ ਚਾਹੁੰਦੀ ਹਾਂ। ਮੇਰੇ ਪਤੀ ਨੇ ਮੇਰੀ ਗੱਲ ਮੰਨੀ ਤੇ ਆਉਂਦੇ ਸਾਲ ਮੇਰੀ ਕੁੱਖੋਂ ਬਹੁਤ ਸੋਹਣੇ ਬੇਟੇ ਦਾ ਜਨਮ ਹੋਇਆ। ਜਦੋਂ ਮੇਰੇ ਬੇਟਾ ਹੋਇਆ ਤਾਂ ਮੈਨੂੰ ਇਸ ਗੱਲ ਦਾ ਮਾਣ ਮਹਿਸੂਸ ਹੋਇਆ ਤੇ ਮੈਂ ਇਸ ਗੱਲ ਦੀ ਟਰਾਈ ਕੀਤੀ ਕਿ ਮੈਂ ਆਪਣੇ ਪਤੀ ਦੇ ਦਿਮਾਗ ਦੇ ਵਿੱਚੋਂ ਆਪਣੀ ਭੈਣ ਦੀਆਂ ਯਾਦਾਂ ਨੂੰ ਕੱਢਣ ਦੇ ਵਿੱਚ ਕਾਮਯਾਬ ਹੋ ਜਾਊਂਗੀ। ਪਰ ਕਹਿੰਦੀ ਜਦੋਂ ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਮੇਰਾ ਪਤੀ ਮੇਰਾ ਨਹੀਂ ਸੀ ਹੋ ਰਿਹਾ, ਤਾਂ ਮੈਂ ਉਹਦੀ ਧੀ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ। ਮੇਰੀ ਭੈਣ ਰਾਣੀ, ਜਿਹੜੀ ਕਿ ਮੈਨੂੰ ਜਾਨ ਤੋਂ ਵੱਧ ਪਿਆਰੀ ਸੀ, ਸਿਰਫ ਇਸ ਕਰਕੇ ਮੈਨੂੰ ਉਹਦੇ ਨਾਲ ਨਫ਼ਰਤ ਹੋ ਗਈ ਸੀ ਕਿ ਉਹਦਾ ਪਤੀ ਮੈਨੂੰ ਆਪਣੀ ਪਤਨੀ ਦੇ ਰੂਪ ਵਿੱਚ ਸਵੀਕਾਰ ਨਹੀਂ ਕਰ ਰਿਹਾ ਸੀ। ਮੈਂ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਸਮਝੌਤਾ ਕੀਤਾ ਸੀ, ਕਿਉਂਕਿ ਮੈਂ ਆਪਣੀ MBA ਵੀ ਕੰਪਲੀਟ ਨਹੀਂ ਕੀਤੀ ਸੀ ਸਿਰਫ ਪਰੀ ਕਰਕੇ। ਮੈਂ ਆਪਣੇ ਪੁੱਤ ਦਾ ਧਿਆਨ ਰੱਖਦੀ, ਉਹਨੂੰ ਖਵਾਉਂਦੀ ਪਿਆਉਂਦੀ, ਸਾਰਾ ਦਿਨ ਉਹਦੇ ਵਿੱਚ ਉਲਝੀ ਰਹਿੰਦੀ ਤੇ ਪਰੀ ਦਾ ਮੈਂ ਧਿਆਨ ਰੱਖਣਾ ਛੱਡਤਾ ਸੀ। ਪਰੀ ਹਮੇਸ਼ਾ ਆਪਣੇ ਪਾਪਾ ਕੋਲ ਸ਼ਿਕਾਇਤ ਕਰਦੀ ਕਿ ਮੰਮਾ ਮੈਨੂੰ ਪਿਆਰ ਨਹੀਂ ਕਰਦੇ, ਸਿਰਫ ਵੀਰੇ ਨੂੰ ਕਰਦੇ ਆ। ਜਦੋਂ ਵੀ ਪਰੀ ਮੇਰੇ ਬੇਟੇ ਨੂੰ ਚੱਕਣ ਆਉਂਦੀ ਜਾਂ ਉਹਨੂੰ ਪਿਆਰ ਕਰਦੀ ਤਾਂ ਮੈਂ ਉਹਨੂੰ ਝਿੜਕ ਕੇ, ਡਾਂਟ ਕੇ ਉੱਥੋਂ ਭਜਾ ਦਿੰਦੀ। ਜਦੋਂ ਮੇਰੇ ਪਤੀ ਨਾ ਹੁੰਦੇ ਤਾਂ ਮੈਂ ਪਰੀ ਨੂੰ ਬਹੁਤ ਝਿੜਕਦੀ। ਮੈਂ ਚਾਹੁੰਦੀ ਸੀ ਕਿ ਪਰੀ ਮੈਨੂੰ ਬਹੁਤ ਨਫ਼ਰਤ ਕਰੇ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ। ਮੈਂ ਆਪਣੇ ਪਤੀ ਦੇ ਦਿਮਾਗ ਦੇ ਵਿੱਚੋਂ ਕਦੇ ਵੀ ਰਾਣੀ ਦੀਆਂ ਯਾਦਾਂ ਨੂੰ ਨਹੀਂ ਕੱਢ ਸਕੀ, ਪਰ ਮੈਂ ਉਹਦੀ ਬੇਟੀ ਨੂੰ ਨਫ਼ਰਤ ਜ਼ਰੂਰ ਕਰਨ ਲੱਗ ਗਈ ਸੀ ਤੇ ਉਹਦੀ ਬੇਟੀ ਵੱਡੀ ਹੋ ਕੇ ਹੋਸਟਲ ਪੜ੍ਹਨ ਚਲੀ ਗਈ, ਕਿਉਂਕਿ ਪਰੀ ਨੂੰ ਇਹ ਪਤਾ ਲੱਗ ਚੁੱਕਿਆ ਸੀ ਕਿ ਮੈਂ ਉਹਦੀ ਮਤਰੇਈ ਮਾਂ ਹੈਗੀ, ਮੈਂ ਉਹਦੀ ਮਾਸੀ ਹਾਂ, ਪਰ ਮੈਂ ਉਹਨੂੰ ਨਫ਼ਰਤ ਕਰਦੀ ਹਾਂ।
ਉਹਨੇ ਕਦੇ ਵੀ ਮੇਰੇ ਨਾਲ ਕੋਈ ਸ਼ਿਕਵਾ ਨਹੀਂ ਕੀਤਾ ਸੀ। ਉਹ ਮੇਰੀ ਰਿਸਪੈਕਟ ਕਰਦੀ ਸੀ, ਪਰ ਮੈਂ ਉਹਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ। ਮੇਰਾ ਬੇਟਾ ਵੀ ਵੱਡਾ ਹੋ ਗਿਆ ਸੀ, ਉਹ ਵੀ ਕਾਲਜ ਜਾਣ ਲੱਗ ਗਿਆ ਸੀ। ਮੇਰੇ ਬੇਟੇ ਨੂੰ ਪਰੀ ਪ੍ਰਤੀ ਮੇਰਾ ਵਿਵਹਾਰ ਚੰਗਾ ਨਹੀਂ ਲੱਗਦਾ ਸੀ। ਉਹ ਮੈਨੂੰ ਸਮਝਾਉਂਦਾ ਕਿ ਮਾਂ, ਤੂੰ ਭੈਣ ਨਾਲ ਇਦਾਂ ਦਾ ਵਿਵਹਾਰ ਨਾ ਕਰਿਆ ਕਰ। ਤਾਂ ਮੈਂ ਆਪਣੇ ਬੇਟੇ ਨੂੰ ਕਹਿੰਦੀ ਕਿ ਤੂੰ ਮੇਰੀਆਂ ਭਾਵਨਾਵਾਂ ਨੂੰ ਨਹੀਂ ਸਮਝ ਸਕਦਾ, ਇਸ ਲਈ ਤੂੰ ਆਪਣੇ ਜਿਹੜੇ ਵਿਚਾਰ ਨੇ ਉਹ ਆਪਣੇ ਕੋਲ ਹੀ ਰੱਖ। ਇਸ ਗੱਲ ਕਰਕੇ ਮੇਰਾ ਬੇਟਾ ਵੀ ਮੇਰੇ ਤੇ ਖਿਝਣ ਲੱਗ ਗਿਆ ਸੀ। ਮੇਰੇ ਪਤੀ ਨੇ ਮੈਨੂੰ ਕਦੇ ਕੋਈ ਉਲਾਂਭਾ ਨਹੀਂ ਦਿੱਤਾ ਸੀ, ਕਦੇ ਕੋਈ ਸ਼ਿਕਾਇਤ ਨਹੀਂ ਕੀਤੀ ਸੀ। ਮੇਰਾ ਪਤੀ ਮੇਰੀ ਹਰ ਲੋੜ ਪੂਰੀ ਕਰਦਾ ਸੀ, ਮੈਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ ਸੀ। ਪਰ ਮੈਂ ਆਪਣੇ ਦਿਲ ਦੇ ਵਿੱਚੋਂ ਇਹ ਗੱਲ ਨੂੰ ਨਹੀਂ ਕੱਢ ਸਕੀ ਕਿ ਉਹ ਰਾਣੀ ਦੀਆਂ ਯਾਦਾਂ ਦੇ ਵਿੱਚ ਗੁਆਚਿਆ ਰਹਿੰਦਾ ਹੈ। ਜਦੋਂ ਮੈਂ ਹੌਲੀ-ਹੌਲੀ ਰਾਣੀ ਦੀਆਂ ਸਾਰੀਆਂ ਤਸਵੀਰਾਂ ਸਾਰੇ ਘਰ ਦੇ ਵਿੱਚੋਂ ਹਟਾਤੀਆਂ ਸੀ, ਤਾਂ ਉਸ ਤੋਂ ਬਾਅਦ ਮੇਰਾ ਪਤੀ ਉਦਾਸ ਰਹਿਣ ਲੱਗਿਆ ਸੀ, ਪਰ ਉਹਨੇ ਮੈਨੂੰ ਕਦੇ ਸ਼ਿਕਾਇਤ ਨਹੀਂ ਕੀਤੀ ਸੀ। ਪਰੀ ਵੀ ਆਪਣੇ ਪਾਪਾ ਨੂੰ ਕਹਿੰਦੀ ਕਿ ਮੰਮੀ ਦੀ ਕੋਈ ਵੀ ਫੋਟੋ ਆਪਣੇ ਘਰ ਦੇ ਵਿੱਚ ਨਹੀਂ ਲੱਗੀ ਹੋਈ। ਜਦੋਂ ਪਰੀ ਆਪਣੇ ਪਾਪਾ ਨੂੰ ਇਹ ਗੱਲ ਕਹਿੰਦੀ ਤਾਂ ਮੈਨੂੰ ਉਹ 'ਤੇ ਹੋਰ ਵੀ ਗੁੱਸਾ ਆਉਂਦਾ, ਪਰ ਮੈਂ ਬੋਲਦੀ ਨਾ। ਪਰੀ ਹੋਸਟਲ ਦੇ ਵਿੱਚ ਪੜ੍ਹਦੀ ਸੀ, ਉੱਥੇ ਉਹਦੀ ਕਿਸੇ ਮੁੰਡੇ ਨਾਲ ਜਾਣ ਪਛਾਣ ਹੋਈ। ਮੁੰਡਾ ਵੀ MBBS ਦੀ ਡਿਗਰੀ ਕਰ ਰਿਹਾ ਸੀ ਤੇ ਪਰੀ ਵੀ MBBS ਕਰ ਰਹੀ ਸੀ। ਦੋਨਾਂ ਨੇ ਆਪਣੀ ਡਿਗਰੀ ਖਤਮ ਹੁੰਦਿਆਂ ਆਪਸ ਵਿੱਚ ਵਿਆਹ ਕਰਵਾਉਣ ਦਾ ਫੈਸਲਾ ਕੀਤਾ। ਪਰੀ ਨੇ ਆਪਣੇ ਪਾਪਾ ਨਾਲ ਗੱਲ ਕੀਤੀ ਕਿ ਮੈਂ ਇੱਕ ਮੁੰਡਾ ਪਸੰਦ ਕੀਤਾ ਤੇ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਮੇਰੇ ਲਈ ਪਰੀ ਤੋਂ ਬਦਲਾ ਲੈਣ ਦਾ ਸਭ ਤੋਂ ਵਧੀਆ ਸਮਾਂ ਸੀ। ਮੈਂ ਇਸ ਵਿਆਹ ਨੂੰ ਮਨ੍ਹਾ ਕਰ ਦਿੱਤਾ। ਮੈਂ ਕਿਹਾ ਕਿ ਮੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ, ਪਰ ਮੇਰਾ ਬੇਟਾ ਤੇ ਮੇਰੇ ਪਤੀ ਇਸ ਰਿਸ਼ਤੇ ਨੂੰ ਮਨਜ਼ੂਰ ਕਰ ਚੁੱਕੇ ਸੀ। ਮੈਂ ਵਾਰ-ਵਾਰ ਕਹਿੰਦੀ ਰਹੀ, ਦੁਹਾਈ ਪਾਉਂਦੀ ਰਹੀ ਕਿ ਇਹ ਵਿਆਹ ਮੈਨੂੰ ਮਨਜ਼ੂਰ ਨਹੀਂ, ਜੇ ਇਹ ਵਿਆਹ ਕਰਨਾ ਤਾਂ ਮੈਂ ਇਸ ਵਿਆਹ ਦੇ ਵਿੱਚ ਸ਼ਾਮਲ ਨਹੀਂ ਹੋਊਂਗੀ। ਤਾਂ ਮੇਰੇ ਪਤੀ ਤੇ ਮੇਰੇ ਬੇਟੇ ਨੇ ਮੇਰੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਦੋਵਾਂ ਦੀ ਕੋਰਟ ਮੈਰਿਜ ਕਰਵਾਤੀ। ਪਰੀ ਆਪਣੇ ਪਤੀ ਨਾਲ ਰਹਿਣ ਆਪਣੇ ਸਹੁਰੇ ਘਰ ਚਲੀ ਗਈ। ਪਰੀ ਆਪਣੇ ਸਹੁਰੇ ਘਰੋਂ ਕਦੇ-ਕਦੇ ਮਿਲਣ ਆਉਂਦੀ ਤਾਂ ਮੈਂ ਉਹਨੂੰ ਬਿਲਕੁਲ ਵੀ ਨਾ ਬੁਲਾਉਂਦੀ। ਮੈਂ ਜਿੰਨੀ ਪਰੀ ਨੂੰ ਨਫ਼ਰਤ ਕਰਦੀ ਸੀ, ਮੇਰਾ ਬੇਟਾ ਵੀ ਮੇਰੇ ਤੋਂ ਦੂਰ ਹੋ ਰਿਹਾ ਸੀ। ਕਾਲਜ ਖਤਮ ਕਰਨ ਤੋਂ ਬਾਅਦ ਮੇਰਾ ਬੇਟਾ ਕੈਨੇਡਾ ਚਲਾ ਗਿਆ। ਕੈਨੇਡਾ ਜਾ ਕੇ ਉਹ ਮੈਨੂੰ ਕਦੇ ਫੋਨ ਨਾ ਕਰਦਾ, ਸਿਰਫ ਉਹ ਮੇਰਾ ਹਾਲ ਚਾਲ ਪੁੱਛਦਾ ਤੇ ਉਸ ਤੋਂ ਬਾਅਦ ਆਪਣੇ ਪਾਪਾ ਨਾਲ ਘੰਟਿਆਂ ਬੱਧੀ ਗੱਲਾਂ ਕਰਦਾ। ਮੇਰੇ ਬੇਟੇ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਸੀ ਕਿ ਮੈਂ ਪਰੀ ਦੀ ਹੀ ਨਹੀਂ, ਆਪਣੇ ਬੇਟੇ ਦੀ ਵੀ ਮਤਰੇਈ ਮਾਂ ਹਾਂ। ਉਹਨੇ ਮੈਨੂੰ ਲੱਖ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਉਹਨੂੰ ਹਰ ਵਾਰ ਇਹੀ ਗੱਲ ਕਹਿ ਕੇ ਟਾਲਦੀ ਰਹੀ ਕਿ ਤੂੰ ਮੇਰੀਆਂ ਭਾਵਨਾਵਾਂ ਨੂੰ ਨਹੀਂ ਸਮਝ ਸਕਦਾ। ਪਰੀ ਦੀ ਕੁੱਖੋਂ ਇੱਕ ਬਹੁਤ ਸੋਹਣੀ ਬੇਟੀ ਨੇ ਜਨਮ ਲਿਆ। ਪਰੀ ਜਦੋਂ ਵੀ ਆਪਣੀ ਬੇਟੀ ਨੂੰ ਲੈ ਕੇ ਮੇਰੇ ਘਰ ਮਿਲਣ ਆਉਂਦੀ ਤਾਂ ਪਰੀ ਦੀ ਬੇਟੀ ਭੱਜ ਕੇ ਮੇਰੇ ਗਲ ਲੱਗਦੀ, ਮੈਨੂੰ ਨਾਨੀ ਨਾਨੀ ਕਹਿੰਦੀ, ਪਰ ਮੈਨੂੰ ਉਹਦਾ ਪਿਆਰ ਨਾ ਆਉਂਦਾ। ਮੇਰਾ ਇਹ ਬਿਹੇਵ ਵੇਖ ਕੇ ਪਰੀ ਉਦਾਸ ਤਾਂ ਹੁੰਦੀ, ਪਰ ਉਹ ਕਦੇ ਸ਼ਿਕਾਇਤ ਨਾ ਕਰਦੀ। ਹੌਲੀ ਹੌਲੀ ਮੈਨੂੰ ਪਤਾ ਲੱਗਿਆ ਕਿ ਮੇਰਾ ਬੇਟਾ ਮੈਨੂੰ ਨਫ਼ਰਤ ਕਰਨ ਲੱਗ ਗਿਆ, ਕਿਉਂਕਿ ਪਹਿਲਾਂ ਉਹ ਮੇਰੇ ਨਾਲ ਥੋੜ੍ਹੀ ਗੱਲ ਕਰਦਾ ਸੀ, ਹੁਣ ਉਹਨੇ ਮੇਰੇ ਨਾਲ ਗੱਲ ਕਰਨੀ ਬਿਲਕੁਲ ਬੰਦ ਕਰ ਦਿੱਤੀ ਸੀ।
ਇੱਕ ਦਿਨ ਮੇਰੇ ਪਤੀ ਨੂੰ ਹਾਰਟ ਅਟੈਕ ਆਇਆ ਤੇ ਉਹਨਾਂ ਦੀ ਮੌਤ ਹੋ ਗਈ। ਮੇਰੀ ਤਾਂ ਜਿਵੇਂ ਦੁਨੀਆ ਹੀ ਉੱਜੜ ਗਈ ਹੋਵੇ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਲੱਖ ਨਫ਼ਰਤ ਕੀਤੀ, ਆਪਣੇ ਬੱਚਿਆਂ ਨਾਲ ਵਿਤਕਰਾ ਕੀਤਾ, ਪਰ ਮੇਰੇ ਪਤੀ ਨੇ ਮੇਰਾ ਕਦੇ ਸਾਥ ਨਹੀਂ ਛੱਡਿਆ ਸੀ। ਫਿਰ ਵੀ ਉਹ ਮੇਰੀ ਹਰ ਇੱਕ ਗੱਲ ਸਹਾਰਦਾ ਸੀ ਤੇ ਮੇਰੀ ਹਰ ਲੋੜ ਪੂਰੀ ਕਰਦਾ ਸੀ। ਆਪਣੇ ਪਤੀ ਦੀ ਪਈ ਲਾਸ਼ ਵੇਖ ਕੇ ਮੇਰੀਆਂ ਭੁੱਬਾਂ ਨਿਕਲ ਗਈਆਂ। ਮੈਂ ਆਪਣੇ ਬੇਟੇ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਤੋਂ ਉਹਦਾ ਨੰਬਰ ਨਹੀਂ ਲੱਗਿਆ, ਕਿਉਂਕਿ ਉਹਨੇ ਮੇਰਾ ਨੰਬਰ ਬਲੌਕ ਕੀਤਾ ਹੋਇਆ ਸੀ। ਮੈਂ ਰੋਂਦੀ ਹੋਈ ਨੇ ਪਰੀ ਨੂੰ ਫੋਨ ਕੀਤਾ ਤੇ ਉਹਨੂੰ ਕਿਹਾ ਕਿ ਤੇਰੇ ਪਾਪਾ ਸਾਨੂੰ ਛੱਡ ਕੇ ਚਲੇ ਗਏ ਨੇ। ਪਰੀ ਤੇ ਉਹਦਾ ਹਸਬੈਂਡ ਭੱਜ ਕੇ ਆਏ ਤੇ ਆ ਕੇ ਮੈਨੂੰ ਸੰਭਾਲਿਆ। ਇਸ ਦੁੱਖ ਦੀ ਘੜੀ ਦੇ ਵਿੱਚ ਪਰੀ ਨੇ ਜਦੋਂ ਆ ਕੇ ਮੈਨੂੰ ਗਲ ਲਾਇਆ ਤਾਂ ਮੈਂ ਉਹਦੇ ਨਾਲ ਸਾਰੀ ਨਫ਼ਰਤ ਭੁੱਲ ਗਈ, ਕਿਉਂਕਿ ਦੁੱਖ ਇੱਕ ਅਜਿਹੀ ਚੀਜ਼ ਆ, ਦੁੱਖ ਇੱਕ ਅਜਿਹਾ ਸਮਾਂ ਕਿ ਸਾਨੂੰ ਉਦੋਂ ਪਰਖ ਹੁੰਦੀ ਆ ਕਿ ਸਾਡਾ ਕੌਣ ਆਪਣਾ ਤੇ ਕੌਣ ਪਰਾਇਆ। ਪਰੀ ਨੇ ਮੈਨੂੰ ਸੰਭਾਲਿਆ। ਪਰੀ ਦੇ ਪਤੀ ਨੇ ਮੇਰੇ ਪਤੀ ਦੀਆਂ ਅੰਤਮ ਰਸਮਾਂ ਸੰਬੰਧੀ ਜੋ ਪ੍ਰਬੰਧ ਕਰਨੇ ਸੀ, ਉਹ ਸਾਰੇ ਕੀਤੇ। ਮੇਰੀ ਦੋਹਤੀ ਆਪਣੇ ਛੋਟੇ-ਛੋਟੇ ਹੱਥਾਂ ਨਾਲ ਮੇਰੀਆਂ ਅੱਖਾਂ ਪੂੰਝਦੀ ਤੇ ਕਹਿੰਦੀ, ਨਾਨੀ ਤੁਸੀਂ ਰੋਵੋ ਨਾ, ਤਾਂ ਮੈਨੂੰ ਆਪਣੀ ਦੋਹਤੀ ਦਾ ਵੀ ਬਹੁਤ ਪਿਆਰ ਆਉਂਦਾ। ਇਸ ਸਮੇਂ ਦੇ ਵਿੱਚ ਮੈਨੂੰ ਪਰੀ ਤੇ ਉਹਦੇ ਪਤੀ ਨੇ ਜੋ ਸਾਥ ਦਿੱਤਾ, ਜੋ ਸੰਭਾਲਿਆ, ਉਹਦਾ ਇਹੀ ਸਿੱਟਾ ਨਿਕਲਿਆ ਕਿ ਮੈਂ ਆਪਣੀ ਧੀ ਨੂੰ ਪਿਆਰ ਕਰਨ ਲੱਗੀ ਸੀ। ਮੇਰੀ ਧੀ ਨਾਲ ਮੈਂ ਜੋ ਕੀਤਾ, ਉਹ ਬਿਲਕੁਲ ਭੁੱਲ ਚੁੱਕੀ ਸੀ। ਉਹਨੇ ਕਦੇ ਵੀ ਮੇਰੇ ਨਾਲ ਸ਼ਿਕਵਾ ਨਹੀਂ ਕੀਤਾ ਸੀ। ਉਹ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਮਾਂ, ਕੋਈ ਗੱਲ ਨਹੀਂ, ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ, ਤੁਸੀਂ ਕਦੇ ਵੀ ਇਸ ਗੱਲ ਦਾ ਫਿਕਰ ਨਹੀਂ ਕਰਨਾ। ਮੇਰੇ ਦਿਲ ਵਿੱਚ ਤੁਹਾਡੇ ਪ੍ਰਤੀ ਕੋਈ ਗੁੱਸਾ ਨਹੀਂ, ਕੋਈ ਨਫ਼ਰਤ ਨਹੀਂ। ਸ਼ਾਇਦ ਤੁਸੀਂ ਕਿਤੇ ਨਾ ਕਿਤੇ ਆਪਣੀ ਜਗ੍ਹਾ ਸਹੀ ਹੋਵੋਗੇ, ਪਰ ਤੁਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਤੇ ਇਸ ਤੋਂ ਬਾਅਦ ਕਦੇ ਆਪਣੇ ਆਪ ਨੂੰ ਇਕੱਲੇ ਨਾ ਸਮਝਿਓ। ਮੇਰੀ ਧੀ ਨੇ ਮੇਰੇ ਬੇਟੇ ਨੂੰ ਫੋਨ ਕੀਤਾ। ਮੇਰਾ ਬੇਟਾ ਮੇਰੇ ਪਤੀ ਦੇ ਸੰਸਕਾਰ ਤੇ ਆਇਆ ਤੇ ਸੰਸਕਾਰ ਤੋਂ ਬਾਅਦ, ਭੋਗ ਤੋਂ ਬਾਅਦ ਉਹ ਵਾਪਸ ਕੈਨੇਡਾ ਚਲਾ ਗਿਆ। ਕੈਨੇਡਾ ਜਾ ਕੇ ਉਸ ਤੋਂ ਬਾਅਦ ਵੀ ਉਹਨੇ ਮੈਨੂੰ ਫੋਨ ਨਾ ਕੀਤਾ। ਪਰੀ ਨੇ ਬਹੁਤ ਕੋਸ਼ਿਸ਼ ਕੀਤੀ, ਮੇਰੇ ਬੇਟੇ ਨੂੰ ਸਮਝਾਇਆ, ਤਾਂ ਉਸ ਤੋਂ ਬਾਅਦ ਮੇਰਾ ਬੇਟਾ ਮੇਰੇ ਨਾਲ ਗੱਲ ਕਰਨ ਲੱਗਿਆ ਤੇ ਮੈਂ ਸੋਚਦੀ ਕਿ ਇਹ ਉਹੀ ਪਰੀ ਹੈ ਜਿਹਨੂੰ ਮੈਂ ਇੰਨੀ ਨਫ਼ਰਤ ਕਰਦੀ ਸੀ। ਹੁਣ ਮੈਂ ਘਰ ਦੇ ਵਿੱਚ ਇਕੱਲੀ ਰਹਿਣੀ ਆ। ਪਰੀ ਤੇ ਉਹਦਾ ਪਤੀ ਹਰ ਹਫ਼ਤੇ ਮੈਨੂੰ ਮਿਲਣ ਆਉਂਦੇ ਆ ਤੇ ਜਦੋਂ ਵੀ ਪਰੀ ਨੇ ਡਿਊਟੀ ਜਾਣਾ ਹੁੰਦਾ ਤਾਂ ਉਹ ਮੇਰੀ ਦੋਹਤੀ ਨੂੰ ਮੇਰੇ ਕੋਲ ਛੱਡ ਜਾਂਦੀ ਆ। ਉਹ ਕਹਿੰਦੀ ਆ, ਮਾਂ ਤੂੰ ਇਕੱਲੀ ਰਹਿਣੀ ਆ, ਤੇਰਾ ਨਾਲੇ ਜੀ ਲੱਗੂਗਾ, ਨਾਲੇ ਤੂੰ ਮੇਰੀ ਧੀ ਦੀ ਸੰਭਾਲ ਕਰੇਂਗੀ, ਕਿਉਂਕਿ ਨਾਨੀਆਂ ਤੋਂ ਵੱਧ ਧੀ ਦੋਹਤੀਆਂ ਨੂੰ ਕੌਣ ਸਾਂਭ ਸਕਦਾ। ਆਪਣੇ ਧੀ ਤੇ ਜਵਾਈ ਦਾ ਇਹ ਬਿਹੇਵ ਵੇਖ ਕੇ ਮੈਨੂੰ ਆਪਣੇ ਆਪ ਤੇ ਸ਼ਰਮ ਆਉਂਦੀ ਆ। ਮੈਂ ਆਪਣੇ ਪਤੀ ਤੇ ਆਪਣੀ ਭੈਣ ਦੀਆਂ ਸਾਰੀਆਂ ਤਸਵੀਰਾਂ ਘਰ ਦੇ ਵਿੱਚ ਲਗਾ ਦਿੱਤੀਆਂ ਨੇ। ਜਦੋਂ ਵੀ ਮੇਰਾ ਮਨ ਦੁਖੀ ਹੁੰਦਾ ਤਾਂ ਮੈਂ ਉਹਨਾਂ ਦੀਆਂ ਤਸਵੀਰਾਂ ਅੱਗੇ ਖੜ੍ਹ ਕੇ ਉਹਨਾਂ ਤੋਂ ਮਾਫੀ ਮੰਗਦੀ ਹਾਂ ਤੇ ਆਪਣੀ ਭੈਣ ਨੂੰ ਕਹਿਣੀ ਆ, ਸੌਰੀ ਦੀਦੀ, ਤੁਸੀਂ ਤਾਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਣਾ ਕਿ ਤੇਰੀ ਲਾਡਲੀ ਭੈਣ, ਜਿਹਦੀ ਪਰੀ ਦੇ ਵਿੱਚ ਜਾਨ ਵੱਸਦੀ ਸੀ, ਉਹ ਸਿਰਫ ਇਸ ਕਰਕੇ ਪਰੀ ਨੂੰ ਨਫ਼ਰਤ ਕਰੂਗੀ ਕਿਉਂਕਿ ਤੇਰੇ ਪਤੀ ਦਾ ਪਿਆਰ ਮੈਨੂੰ ਆਪਣੇ ਪਤੀ ਦੇ ਰੂਪ ਵਿੱਚ ਨਹੀਂ ਸੀ ਮਿਲਿਆ।
ਮੈਂ ਪਰੀ ਲਈ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਸਮਝੌਤਾ ਕੀਤਾ ਸੀ। ਸ਼ਾਇਦ ਇਸ ਗੱਲ ਦੀ ਈਗੋ ਨੇ ਮੈਨੂੰ ਪਰੀ ਨਾਲੋਂ ਦੂਰ ਕਰ ਦਿੱਤਾ ਸੀ, ਪਰ ਪਰੀ ਨੇ ਆਪਣਾ ਪਿਆਰ ਦਿਖਾ ਕੇ ਮੇਰੀ ਨਫ਼ਰਤ ਨੂੰ ਖਤਮ ਕਰ ਦਿੱਤਾ। ਕਦੇ-ਕਦੇ ਮੈਂ ਬੈਠੀ ਸੋਚਦੀ ਕਿ ਮੈਂ ਗਲਤੀ ਨਹੀਂ ਕੀਤੀ, ਕਿਉਂਕਿ ਗਲਤੀ ਉਹ ਹੁੰਦੀ ਆ ਜੋ ਅਣਜਾਣੇ ਦੇ ਵਿੱਚ ਹੋਵੇ, ਤੇ ਮੈਂ ਜਾਣਬੁੱਝ ਕੇ ਪਾਪ ਕੀਤੇ ਆ। ਮੇਰੇ ਪਤੀ ਨੇ ਮੈਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਕਦੇ ਵੀ ਉਹਦੀ ਗੱਲ ਨਹੀਂ ਸੀ ਸਮਝਦੀ। ਪਰ ਹੁਣ ਮੈਨੂੰ ਅਹਿਸਾਸ ਹੋ ਗਿਆ ਸੀ ਕਿ ਰਿਸ਼ਤਿਆਂ ਦੇ ਵਿੱਚ ਕਾਫੀ ਛੋਟੇ-ਛੋਟੇ ਮਤਭੇਦ ਚੱਲਦੇ ਰਹਿੰਦੇ। ਜਿੱਥੇ ਅਸੀਂ ਸਮਝੌਤੇ ਕਰਕੇ ਕੁਝ ਰਿਸ਼ਤਿਆਂ ਨੂੰ ਅਪਣਾ ਲਈਏ, ਫਿਰ ਸਾਨੂੰ ਉਹਨਾਂ ਰਿਸ਼ਤਿਆਂ ਤੇ ਅਹਿਸਾਨ ਨਹੀਂ ਕਰਨਾ ਚਾਹੀਦਾ। ਸਾਨੂੰ ਉਹਨਾਂ ਦੀ ਮਾਣ ਮਰਿਆਦਾ ਤੇ ਉਹਨਾਂ ਦੀ ਇੱਜ਼ਤ ਦਾ ਖਿਆਲ ਰੱਖਣਾ ਚਾਹੀਦਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹੀ ਗੱਲ ਸਿੱਖੀ ਆ ਕਿ ਜੇ ਅਸੀਂ ਰਿਸ਼ਤਿਆਂ ਦੇ ਵਿੱਚ ਪਿਆਰ ਦਾ ਬੀਜ ਬੀਜਾਂਗੇ ਤਾਂ ਸਾਨੂੰ ਪਿਆਰ ਮਿਲੂਗਾ, ਤੇ ਜੇ ਅਸੀਂ ਰਿਸ਼ਤਿਆਂ ਨੂੰ ਨਫ਼ਰਤ ਕਰਾਂਗੇ ਤਾਂ ਉਹ ਰਿਸ਼ਤੇ ਵੀ ਕਿਤੇ ਨਾ ਕਿਤੇ ਸਾਡੇ ਤੋਂ ਦੂਰ ਹੋ ਜਾਣਗੇ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।